ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਪਹਿਲਗਾਮ ਹਮਲੇ ਦੇ ਉੱਤੇ ਸ਼ਾਹੀ ਇਮਾਮ ਦਾ ਫੁੱਟਿਆ ਗੁੱਸਾ, ਪਾਕਿਸਤਾਨ ਦਾ ਪੁਤਲਾ ਫੂਕ ਕੇ ਕੀਤਾ ਵਿਰੋਧ ਪ੍ਰਦਰਸ਼ਨ। ਨਾਭਾ 'ਚ ਵੀ ਸਾੜਿਆ ਗਿਆ ਪਾਕਿਸਤਾਨ ਦਾ ਪੁਤਲਾ, ਹਿੰਦੂ, ਸਿੱਖ, ਈਸਾਈ ਤੇ ਮੁਸਲਿਮ ਭਾਈਚਾਰਾ ਹੋਏ ਸ਼ਾਮਲ। ਬਿਜਲੀ ਮਹਿਕਮੇ ਦੇ ਵਿੱਚ ਖੇਡ ਕੋਟੇ ਦੇ ਵਿੱਚ ਜਲਦ ਸ਼ੁਰੂ ਹੋਵੇਗੀ ਨਵੀਂ ਭਰਤੀ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਦਿੱਤੀ ਜਾਣਕਾਰੀ। ਦੇਸ਼ ਭਰ ਦੇ ਵਿੱਚ ਹੋਇਆ ਯੂਪੀਐਸਸੀ ਦੇ ਨਤੀਜੇ ਦਾ ਐਲਾਨ, ਜਲੰਧਰ ਦੀ ਆਰੂਸ਼ੀ ਨੇ ਕੀਤਾ ਇੱਕ ਸੌ ਚੁਰਾਸੀਵਾਂ ਰੈਂਕ ਹਾਸਲ। ਤੇਜ਼ ਤੂਫਾਨ ਦੇ ਕਾਰਨ ਬਿਜਲੀ ਬੋਰਡ ਦਾ ਹੋਇਆ ਵੱਡਾ ਨੁਕਸਾਨ, ਚਾਰ ਸੌ ਸੱਠ ਖੰਭੇ, ਇੱਕ ਸੌ ਪੱਚੀ ਟਰਾਂਸਫਰ, ਛਿਆਹਠ ਕੇਵੀ ਦਾ ਟਾਵਰ ਹੋਇਆ ਨਸ਼ਟ। ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਬੀਤੇ ਦਿਨ ਹੋਏ ਸੈਲਾਨੀਆਂ ਦੇ ਉੱਤੇ ਅੱਤਵਾਦੀ ਹਮਲੇ ਦੀ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹੋਏ ਇਸ ਨੂੰ ਇਨਸਾਨੀਅਤ ਦੇ ਲਈ ਸ਼ਰਮਨਾਕ ਦੱਸਿਆ ਅਤੇ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲੇ ਦੇ ਖਿਲਾਫ ਅੱਜ ਇੱਥੇ ਇਤਿਹਾਸਕ ਜਾਮਾ ਮਸਜਿਦ ਦੇ ਬਾਹਰ ਅੱਤਵਾਦ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਕਿਹਾ ਕਿ ਧਰਮ ਪੁੱਛ ਕੇ ਬੇਕਸੂਰ ਲੋਕਾਂ ਨੂੰ ਮਾਰਨਾ ਬੜੀ ਹੀ ਮੰਦਭਾਗੀ ਗੱਲ ਹੈ। ਉਹਨਾਂ ਕਿਹਾ ਕਿ ਕੁਰਾਨ ਪਾਕ ਦੇ ਵਿੱਚ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਗਿਆ ਹੈ ਕਿ ਕਿਸੇ ਇੱਕ ਵੀ ਬੇਕਸੂਰ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ਹੁੰਦਾ ਹੈ। ਉਹਨਾਂ ਕਿਹਾ ਕਿ ਆਪਣੇ ਆਪ ਨੂੰ ਮੁਸਲਮਾਨ ਕਹਿਣ ਵਾਲੇ ਇਹ ਅੱਤਵਾਦੀ ਕਿਸੇ ਕੀਮਤ ਦੇ ਉੱਤੇ ਇਸਲਾਮ ਦੇ ਪੈਰੋਕਾਰ ਨਹੀਂ ਹੋ ਸਕਦੇ। ਦੇਸ਼ ਭਰ ਦੇ ਵਿੱਚ ਮੁਸਲਮਾਨ ਅਤੇ ਹਿੰਦੂਆਂ ਦੇ ਵਿੱਚ ਨਫ਼ਰਤ ਦੀ ਨਾ ਸਿਰਫ ਇੱਕ ਵੱਡੀ ਸਾਜ਼ਿਸ਼ ਹੈ, ਬਲਕਿ ਨਿਹੱਥੇ ਸੈਲਾਨੀਆਂ ਦੇ ਖਿਲਾਫ ਕੀਤਾ ਗਿਆ ਇੱਕ ਘਿਨੌਣਾ ਕੰਮ ਵੀ ਹੈ, ਜਿਸ ਦੀ ਸਜ਼ਾ ਉਹਨਾਂ ਨੂੰ ਮਿਲ ਕੇ ਹੀ ਰਹੇਗੀ। ਸ਼ਾਹੀ ਇਮਾਮ ਨੇ ਕਿਹਾ ਕਿ ਇਸ ਦੀ ਸਿਰਫ ਜਾਂਚ ਹੀ ਨਹੀਂ ਹੋਣੀ ਚਾਹੀਦੀ, ਬਲਕਿ ਜ਼ਾਲਮਾਂ ਨੂੰ ਸਰੇ ਬਾਜ਼ਾਰ ਦੇ ਵਿੱਚ ਫਾਂਸੀ ਵੀ ਦਿੱਤੀ ਜਾਣੀ ਚਾਹੀਦੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਬੀਤੇ ਦਿਨ ਜਿਹੜਾ ਹਮਲਾ ਪਹਿਲਗਾਮ ਦੇ ਵਿੱਚ ਹੋਇਆ, ਜਿਹੜੀ ਵੀ ਆਤੰਕੀ ਸੰਗਠਨ ਜਿਹੜਾ ਕਿ ਆਪਣੇ ਆਪ ਨੂੰ ਪਾਕਿਸਤਾਨੀ ਸਮਰਥਕ ਕਹਿੰਦਾ ਹੈ, ਅਸੀਂ ਇਹ ਸਮਝਦੇ ਹਾਂ ਕਿ ਉਹ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਉੱਤੇ ਹਮਲਾ ਹੈ। ਜਿਨ੍ਹਾਂ ਵੀ ਲੋਕਾਂ ਨੂੰ ਨਾਜਾਇਜ਼ ਕਤਲ ਕੀਤਾ ਗਿਆ, ਬੇਕਸੂਰ ਕਤਲ ਕੀਤਾ ਗਿਆ, ਉਹਨਾਂ ਦੀ ਇਸ ਕਤਲ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਭਾਰਤ ਸਰਕਾਰ ਨੂੰ ਤੇ ਕਸ਼ਮੀਰ ਦੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਸ ਮੁਕੱਦਮੇ ਨੂੰ ਦਸ ਦਿਨ ਦੇ ਵਿੱਚ ਹੱਲ ਕਰਨ ਔਰ ਜਿਹੜੇ ਮੁਲਜ਼ਮ ਜਿਹੜੇ ਆ, ਜਿਹੜੇ ਕਸੂਰਵਾਰ ਲੋਕ ਨੇ, ਜਿਹੜੇ ਕਿ ਜ਼ਾਲਮ ਨੇ, ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਫੈਸਲੇ ਤੋਂ ਬਾਅਦ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਬਾਜ਼ਾਰ ਦੇ ਵਿੱਚ ਘੱਟੋ ਘੱਟ ਲਾਲ ਚੌਂਕ ਦੇ ਵਿੱਚ ਘੱਟੋ ਘੱਟ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਪੂਰੇ ਦੇਸ਼ ਨੂੰ ਇਹ ਸੁਨੇਹਾ ਜਾਏ ਕਿ ਅਗਰ ਤੁਸੀਂ ਬੇਕਸੂਰ ਲੋਕਾਂ ਦੇ ਨਾਲ ਧੱਕਾ ਕਰੋਗੇ, ਜ਼ਿਆਦਤੀ ਕਰੋਗੇ, ਦੇਸ਼ ਨੂੰ ਵੰਡਣ ਦੀ ਗੱਲ ਕਰੋਗੇ ਤੇ ਤੁਹਾਡਾ ਅੰਜਾਮ ਜਿਹੜਾ ਉਹ ਇਸ ਤਰ੍ਹਾਂ ਦਾ ਹੋਏਗਾ। ਇਸ ਮੌਕੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਵੀ ਸੁਨੇਹਾ ਦੇਣਾ ਚਾਹਨਾ ਕਿ ਜਿੱਥੇ ਦੁਸ਼ਮਣ ਸਾਨੂੰ ਤੋੜਨਾ ਚਾਹੁੰਦਾ ਹੈ, ਅਸੀਂ ਏਕਤਾ ਔਰ ਅਖੰਡਤਾ ਨੂੰ ਕਾਇਮ ਰੱਖੀਏ। ਔਰ ਪੜੋਸੀ ਦੇਸ਼ ਪਾਕਿਸਤਾਨ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਪਿਛਲੇ ਪਚੱਤਰ ਸਾਲ 'ਚ ਸਾਡੇ ਨਾਲ ਦੋਸਤੀ ਦਾ ਹੱਕ ਜਿਹੜਾ ਉਹ ਅਦਾ ਨਹੀਂ ਕਰ ਸਕੇ। ਤੁਹਾਡੇ ਵੱਲੋਂ ਅੱਜ ਤੱਕ ਕੋਈ ਠੰਡੀ ਹਵਾ ਨਹੀਂ ਆਈ, ਹਮੇਸ਼ਾ ਹੀ ਅੱਤਵਾਦ ਦਾ ਜਿਹੜਾ ਗਰਮ ਹਵਾ ਦਾ ਝੋਂਕਾ ਆਇਆ ਔਰ ਤੁਸੀਂ ਅੱਜ ਆਪ ਵੀ ਅੱਤਵਾਦ ਤੋਂ ਗ੍ਰਸਤ ਹੋ ਗਏ ਹੋ ਤੇ ਕਿਤੇ ਨਾ ਕਿਤੇ ਤੁਹਾਨੂੰ ਵੀ ਜ਼ਰੂਰਤ ਹੈ ਇੱਕ ਵਾਰੀ ਤੌਬਾ ਕਰਕੇ ਸਿੱਧੇ ਰਸਤੇ ਪਈਏ, ਕਿਉਂਕਿ ਇਸਲਾਮ ਜਿਹੜਾ ਹੈ ਉਹ ਨਾਜਾਇਜ਼ ਲੋਕਾਂ ਦੇ ਕਤਲ ਨੂੰ ਹਰਾਮ ਕਰਾਰ ਦਿੰਦਾ ਹੈ। ਇੱਕ ਇਨਸਾਨ ਦੇ ਨਾਜਾਇਜ਼ ਕਤਲ ਨੂੰ ਪੂਰੀ ਇਨਸਾਨੀਅਤ ਦਾ ਕਤਲ ਜਿਹੜਾ ਕੁਰਾਨ ਸ਼ਰੀਫ ਵੱਲੋਂ ਕਰਾਰ ਦਿੱਤਾ ਗਿਆ ਕਿ ਅਗਰ ਤੁਸੀਂ ਨਾਜਾਇਜ਼ ਕਤਲ ਕਰਦੇ ਹੋ ਤੇ ਇੰਜ ਹੈ ਜਿੱਦਾਂ ਤੁਸੀਂ ਪੂਰੀ ਇਨਸਾਨੀਅਤ ਨੂੰ ਮਾਰ ਦਿੱਤਾ ਹੋਵੇ। ਤੇ ਇਸ ਲਈ ਮੈਂ ਇੱਕ ਵਾਰ ਫਿਰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਜ਼ਾਲਮਾਂ ਨੇ ਪਹਿਲਗਾਮ ਦੇ ਵਿੱਚ ਟੂਰਿਸਟਾਂ ਦੇ ਉੱਤੇ ਹਮਲਾ ਕੀਤਾ, ਧਰਮ ਪੁੱਛ ਕੇ ਉਹਨਾਂ ਤੇ ਗੋਲੀ ਚਲਾਈ, ਤੇ ਇਹਦਾ ਮਤਲਬ ਉਹ ਖੁਦ ਅਧਰਮੀ ਨੇ, ਉਹਨਾਂ ਦਾ ਕੋਈ ਆਪਣਾ ਧਰਮ ਨਹੀਂ ਹੈ। ਇਸ ਲਈ ਸਾਡੇ ਸਾਰੇ ਭਾਰਤ ਦੇ ਲੋਕਾਂ ਦਾ ਇੱਕ ਹੱਕ ਬਣਦਾ ਹੈ ਕਿ ਅਧਰਮੀਆਂ ਦੇ ਖਿਲਾਫ ਅਸੀਂ ਇਕੱਠੇ ਹੋ ਕੇ ਲੜਾਈ ਦਾ ਜਿਹੜਾ ਹੈ ਉਹ ਐਲਾਨ ਕਰੀਏ।
ਸਰ, ਕੇਂਦਰ ਸਰਕਾਰ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ?
ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਫਾਂਸੀ ਦਿੱਤੀ ਜਾਣੀ ਚਾਹੀਦੀ, ਉਹ ਐਤਕੀ ਬਾਜ਼ਾਰ 'ਚ ਦਿੱਤੀ ਜਾਣੀ ਚਾਹੀਦੀ। ਔਰ ਉਹਦੇ ਨਾਲ ਨਾਲ ਜਿਹੜੇ ਵੀ ਜ਼ਿੰਮੇਦਾਰ ਉੱਥੇ ਦੇ ਲੋਕ ਨੇ, ਜਿਨ੍ਹਾਂ ਦੇ ਟੂਰਿਸਟਾਂ ਦੀ ਸੁਰੱਖਿਆ ਜਿਨ੍ਹਾਂ ਦੇ ਜ਼ਿੰਮੇ ਪਾਈ ਗਈ ਸੀ, ਉਹਨਾਂ ਨੂੰ ਵੀ ਜਵਾਬਦੇਹ ਬਣਾਉਣਾ ਚਾਹੀਦਾ, ਕਿਉਂਕਿ ਪੂਰੇ ਦੇਸ਼ ਦੇ ਲੋਕ ਪਿਛਲੇ ਕਈ ਦਹਾਕਿਆਂ ਦੇ ਅੱਤਵਾਦ ਦੇ ਖਾਤਮੇ ਤੋਂ ਬਾਅਦ ਹੁਣ ਕਸ਼ਮੀਰ ਵੱਲ ਬੜੀ ਖੁਸ਼ੀ ਦੇ ਨਾਲ ਘੁੰਮਣ ਲਈ ਜਾ ਰਹੇ ਸੀ ਤੇ ਕਿਤੇ ਨਾ ਕਿਤੇ ਸਾਜ਼ਿਸ਼ ਹੈ, ਇਹਦਾ ਪਰਦਾ ਜਿਹੜਾ ਉਹ ਫਾਸ਼ ਹੋਣਾ ਚਾਹੀਦਾ।
ਸਰ, ਜਿਹੜੀ ਪਾਕਿਸਤਾਨ ਤੋਂ ਦਹਿਸ਼ਤਗਰਦ ਆਉਂਦੇ ਨੇ, ਉਹਨਾਂ ਲਈ ਕੀ ਸੁਨੇਹਾ ਤੁਹਾਡੇ ਵੱਲੋਂ?
ਉਹਨਾਂ ਲਈ ਸੁਨੇਹਾ ਤਾਂ ਕੁਝ ਨਹੀਂ, ਆਪਣੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਦੁਸ਼ਮਣ ਦੇ ਦੰਦ ਇਸ ਤਰ੍ਹਾਂ ਭੰਨੇ ਜਾਣ ਕਿ ਦੁਬਾਰਾ ਉਹ ਇੱਧਰ ਮੂੰਹ ਕਰਨ ਦੀ ਕੋਸ਼ਿਸ਼ ਨਾ ਕਰਨ।
ਸਰ, ਧਰਮ ਪੁੱਛ ਕੇ ਜਿਹੜੇ ਕਿ ਅਹ, ਉਹਦੇ ਨਾਲ ਉਹਨਾਂ ਨਾਲ ਹੱਤਿਆਕਾਂਡ ਕੀਤਾ ਗਿਆ, ਕੀ ਕਹੋਗੇ?
ਦੇਖੋ, ਧਰਮ ਪੁੱਛ ਕੇ ਜੋ ਹੱਤਿਆਕਾਂਡ ਕੀਤਾ ਗਿਆ, ਮੈਂ ਸਮਝਦਾ ਹਾਂ ਕਿ ਇਹ ਸਭ ਤੋਂ ਗਿਰੀ ਹੋਈ ਹਰਕਤ ਹੈ, ਕਿਉਂਕਿ ਜਿਹੜਾ ਵੀ ਕੋਈ ਅਧਰਮੀ ਹੁੰਦਾ ਹੈ, ਹੁਣ ਪੁੱਛਣ ਵਾਲੇ ਭਾਵੇਂ ਕਹੀ ਜਾਣ ਕਿ ਅਸੀਂ ਮੁਸਲਮਾਨ ਹੈ, ਲੇਕਿਨ ਇਸਲਾਮ ਦੇ ਮੁਤਾਬਿਕ, ਕੁਰਾਨ ਸ਼ਰੀਫ ਦੇ ਮੁਤਾਬਿਕ ਉਹ ਮੁਸਲਮਾਨ ਨਹੀਂ ਹੈ, ਕਿਉਂਕਿ ਇਸਲਾਮ ਨਜਾਇਜ਼ ਕਿਸੇ ਦੇ ਕਤਲ ਨੂੰ ਹਰਾਮ ਕਰਾਰ ਦਿੰਦਾ ਹੈ। ਧਰਮ ਪੁੱਛ ਕੇ ਕਤਲ ਕਰਨ ਦਾ ਮਤਲਬ ਹੀ ਇਹੀ ਹੈ ਕਿ ਉਹ ਦੇਸ਼ ਦੇ ਵਿੱਚ ਨਫ਼ਰਤ ਦੀ ਅੱਗ ਜਿਹੜਾ ਉਹ ਫੈਲਾਉਣਾ ਚਾਹੁੰਦਾ।
ਸਰ, ਸੁਰੱਖਿਆ ਦੇ ਵਿੱਚ ਚੂਕ ਮੰਨਦੇ ਹੋ ਤੁਸੀਂ?
ਹਾਂ, ਬਿਲਕੁਲ, ਸੁਰੱਖਿਆ ਦੇ ਵਿੱਚ ਛੋਟੀ ਮੋਟੀ ਨਹੀਂ, ਬਹੁਤ ਵੱਡੀ ਚੂਕ ਹੈ ਜਿਹਦੀ ਇਸਲਾਹ ਹੋਣੀ ਚਾਹੀਦੀ ਹੈ।
Bureau report, Hamdard T V.
ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਲੈਫਟੀਨੈਂਟ ਵਿਨੇ ਨਰਵਾਲ ਤੋਂ ਇਲਾਵਾ ਅਨੇਕਾਂ ਹੀ ਲੋਕ ਅੱਤਵਾਦੀਆਂ ਵੱਲੋਂ ਮੌਤ ਦੀ ਘਾਟ ਉਤਾਰ ਦਿੱਤੇ ਗਏ, ਜਿਸ ਦੇ ਰੋਸ ਵਜੋਂ ਦੇਸ਼ ਭਰ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਨਾਭਾ ਵਿਖੇ ਵੀ ਭਾਰਤੀ ਜਨਤਾ ਪਾਰਟੀ, ਹਿੰਦੂ ਸੰਗਠਨ ਤੋਂ ਇਲਾਵਾ ਸਿੱਖ ਭਾਈਚਾਰੇ ਵੱਲੋਂ ਅੱਤਵਾਦੀਆਂ ਅਤੇ ਪਾਕਿਸਤਾਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਪਾਕਿਸਤਾਨ ਦਾ ਪੁਤਲਾ ਵੀ ਸਾੜਿਆ ਗਿਆ। ਇਸ ਮੌਕੇ ਦੇ ਉੱਤੇ ਉਹਨਾਂ ਕਿਹਾ ਕਿ ਹਿੰਦੂ, ਸਿੱਖ, ਈਸਾਈ ਅਤੇ ਮੁਸਲਮਾਨ ਇਹ ਸਾਡਾ ਗੁਲਦਸਤਾ ਹੈ, ਪਰ ਇਸ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਸਾਰੇ ਧਰਮ ਇਕਜੁੱਟ ਨੇ ਅਤੇ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦੇਣਗੇ।
ਆਤੰਕਵਾਦੀ ਦੇਸ਼ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਪਹਿਲਾਂ ਵੀ ਉਹਨਾਂ ਨੇ ਪੁਲਵਾਮਾ ਦੇ ਵਿੱਚ ਆਤੰਕਵਾਦੀ ਹਮਲਾ ਕੀਤਾ ਤੇ ਸਾਡੇ ਜਿਹੜੇ ਸੈਨਿਕ ਸੀਗੇ ਉਸ ਸਮੇਂ ਸ਼ਹੀਦ ਹੋਏ ਅਤੇ ਇਸ ਵਾਰ ਨਿਰਦੋਸ਼ ਸਾਡੇ ਹਿੰਦੂ ਭਰਾਵਾਂ ਦੇ ਉੱਤੇ ਜਿਹੜਾ ਹੈਗਾ ਉੱਥੇ ਜ਼ੁਲਮ ਹੋਇਆ, ਉਹਨਾਂ ਦੇ ਕਤਲ ਹੋਏ, ਉੱਥੇ ਗੋਲੀਬਾਰੀ ਹੋਈ ਅਤੇ ਕੀ ਕਸੂਰ ਸੀ ਉਹਨਾਂ ਲੋਕਾਂ ਦਾ, ਉਹਨਾਂ ਮਾਵਾਂ ਦਾ, ਉਹਨਾਂ ਦਾ ਭੈਣਾਂ ਦਾ, ਜਿਨ੍ਹਾਂ ਦਾ ਅੱਜ ਸੁਹਾਗ ਮਿਟ ਗਿਆ, ਛੋਟੇ ਛੋਟੇ ਬੱਚਿਆਂ ਦਾ ਜਿਨ੍ਹਾਂ ਦੇ ਅੱਜ ਪਿਤਾ ਉਹਨਾਂ ਦੀ ਜ਼ਿੰਦਗੀ ਤੋਂ ਦੂਰ ਹੋ ਗਏ। ਕੀ ਇੱਕ ਹਿੰਦੂ ਹੋਣਾ ਕੋਈ ਕ੍ਰਾਈਮ ਹੈ ਜਾਂ ਸਾਡੇ ਲੋਕਾਂ ਦੀ ਕੀ ਗਲਤੀ ਹੈ? ਮੇਰਾ ਜਨਮ ਵੀ ਹਿੰਦੂ ਪਰਿਵਾਰ 'ਚ ਹੋਇਆ, ਕਿ ਅਸੀਂ ਇਹ ਕੋਈ ਪਾਪ ਹੈ ਜੇ ਹਿੰਦੂ ਜਨਮ ਦਾ, ਹਿੰਦੂ ਕਿਸੇ ਇਨਸਾਨ ਦਾ ਜਨਮ ਇਸ ਭਾਰਤ ਦੇਸ਼ ਦੇ ਵਿੱਚ ਹੋਇਆ? ਮੈਂ ਕਹਿੰਦਾ ਬਹੁਤ ਹੀ ਮਾੜੀ ਜਿਹੜੀ ਘਟਨਾ ਉਹ ਵਾਪਰੀ ਹੈ, ਨਿੰਦਰਯੋਗ ਘਟਨਾ ਵਾਪਰੀ ਹੈ ਤੇ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਅੱਤਵਾਦੀਆਂ ਦੇ ਖਿਲਾਫ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਇਹਨਾਂ ਦੀਆਂ, ਉਹ ਵੀ ਕਦੇ ਭਾਰਤ ਦੇਸ਼ ਦੇ ਉੱਤੇ ਅਟੈਕ ਕਰਨ ਬਾਰੇ ਸੋਚਣ ਨਾ। ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ।
ਇਹ ਜਿਹੜਾ ਸਾਡਾ ਹਿੰਦੁਸਤਾਨ ਆ ਨਾ, ਇਹ ਇੱਕ ਗੁਲਦਸਤਾ ਹੈ, ਇਹਦੇ 'ਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਇੱਕ ਦੂਜੇ ਨਾਲ। ਤੁਸੀਂ ਦੇਖੋ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ, ਹੁਣ ਦਿਹਾੜਾ ਵੀ ਮਨਾ ਕੇ ਨੇ ਸ਼ਤਾਬਦੀ ਆ ਰਹੀ ਆ, ਲੋਕਾਂ ਨੇ ਕਿਸੇ ਨੇ ਦੇਖਿਆ ਵੀ ਕਿਹੜਾ ਧਰਮ ਹੈ? ਨਾ ਮੁਸਲਮਾਨ ਦੇਖਣ, ਨਾ ਹਿੰਦੂ ਦੇਖਣ, ਨਾ ਦੂਜੇ ਭਰਾ ਦੇਖਣ, ਕੋਈ ਨਹੀਂ ਦੇਖਦਾ। ਇਹ ਇਹ ਚੀਜ਼ ਨੂੰ ਪਾਕਿਸਤਾਨ ਹੈ ਜਿਹੜਾ ਉਹ ਕੱਟੜਤਾ 'ਚ ਨਿਭ ਰਿਹਾ। ਅਖੀਰ ਤਾਂ ਇਹ ਆ ਵੀ ਆਰਥਿਕਤਾ 'ਚੋਂ ਡੁੱਬ ਚੁੱਕਿਆ ਉਹ ਦੇਸ਼। ਡੁੱਬ ਜਦੋਂ ਬੰਦਾ ਮਰਦਾ ਨਾ, ਉਹ ਫਿਰ ਮੁੱਠਾਂ ਪਾਣੀ ਦੀਆਂ ਵੀ ਭਰਦਾ ਵੀ ਜੇ ਮੈਂ ਕਿਸੇ ਢੰਗ ਨਾਲ ਬਚਾਂ। ਇਹ ਸਾਰੀਆਂ ਸ਼ਰਾਰਤਾਂ ਨੇ, ਸ਼ਰਾਰਤਾਂ ਦੇ ਕਾਰਨ ਨਾ ਪੁੱਛਣਾ ਇਹ ਸੀ ਵੀ ਅਸੀਂ ਹਿੰਦੁਸਤਾਨ ਨੂੰ ਅੱਗ ਲਾ ਦਈਏ ਵੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਲੜ ਲੜ ਮਰ ਜਾਣਗੇ। ਪਰ ਸਾਨੂੰ ਮਾਣ ਹੈ ਸਾਡੇ ਗੁਰੂਆਂ ਤੇ, ਸਾਡੇ ਭਗਤਾਂ ਤੇ, ਸਾਡੀਆਂ ਮਾਵਾਂ ਤੇ। ਜਿਹੜਾ ਸਾਨੂੰ ਲੜਾਉਣਾ ਚਾਹੁੰਦਾ ਹੈ, ਜਿਹੜਾ ਸਾਡੇ ਤੇ ਹਮਲਾ ਕਰਦਾ ਹੈ, ਕਿਸੇ ਧਰਮ ਦਾ ਬੰਦਾ ਹੋਵੇ, ਉਹਨੂੰ ਅਸੀਂ ਮੂੰਹ ਤੋੜਵਾਂ ਜਵਾਬ ਪਹਿਲਾਂ ਵੀ ਦਿੱਤਾ, ਹੁਣ ਵੀ ਦੇਵਾਂਗੇ। ਸਾਡਾ ਦੇਸ਼ ਹੈ ਜਿਹੜਾ ਬੜਾ ਮਜ਼ਬੂਤ ਹੈ, ਤਦੇ ਤਾਂ ਇਹ ਤੋਂ ਡਰਦੇ ਨੇ ਸਾਰੇ। ਡਰਨ ਦੇ ਕਾਰਨ ਹਰ ਤਰ੍ਹਾਂ ਦੀ ਬਿਮਾਰੀ ਇੱਥੇ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੈਨੂੰ ਮਾਣ ਹੈ ਕਿ ਇਹ ਕੋਈ ਸਰਕਾਰ ਜਾਂ ਪਾਰਟੀ ਦੀ ਗੱਲ ਨਹੀਂ, ਕੋਈ ਕਿਸੇ ਨੂੰ ਨਹੀਂ ਬੋਲਣ ਦਊਗਾ, ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਸੀਂ ਕਹਿੰਦੇ ਜਿਵੇਂ ਗੁਰੂ ਤੇਗ ਬਹਾਦਰ ਨੇ ਅੱਜ ਤੱਕ ਹਿੰਦ ਦੀ ਚਾਦਰ ਕਹਾਇਆ, ਦੁਨੀਆ ਦੀ ਚਾਦਰ, ਇਸੇ ਤਰ੍ਹਾਂ ਕਿਤੇ ਲੋੜ ਪਊਗੀ, ਕਦੇ ਨਾ ਪਹਿਲਾਂ ਪਿੱਠ ਦਿਖਾਈ ਨਾ ਹੁਣ ਦਿਖਾਵਾਂਗੇ।
ਪਾਕਿਸਤਾਨ ਦੀ ਉਹ ਗੰਦੀ ਹਰਕਤ ਜਿਸ ਤੋਂ ਬਾਜ਼ ਨਹੀਂ ਆ ਰਿਹਾ। ਅਸੀਂ ਤਾਂ ਆਪਣੀ ਸਰਕਾਰ ਤੋਂ ਹੀ ਮੰਗ ਕਰਾਂਗੇ ਕਿ ਅਗਰ ਇਸ ਤੋਂ ਛੁਟਕਾਰਾ ਪਾਣਾ ਹੈ ਤਾਂ ਇਸ ਨੂੰ ਪੂਰੀ ਤਰ੍ਹਾਂ ਮਲੀਆਮੇਟ ਕਰਨਾ ਹੀ ਪਵੇਗਾ, ਕਿਉਂਕਿ ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਹਿਲਾਂ ਤਾਂ ਇਸਨੇ ਫੌਜੀਆਂ ਨੂੰ ਮਾਰਿਆ, ਹੁਣ ਇੱਕ ਧਰਮ ਦੀ ਰਾਜਨੀਤੀ ਖੇਡ ਰਿਹਾ ਹੈ। ਉਹ ਇੱਕ ਧਰਮ ਦੇ ਲੋਕਾਂ ਨੂੰ ਮਾਰਨ ਤੇ ਲੱਗਿਆ ਹੋਇਆ ਹੈ ਤਾਂ ਕਿ ਲੋਕ ਆਪਸ ਵਿੱਚ ਲੜ ਪੈਣ ਤੇ ਆਪਸ ਵਿੱਚ ਫਰਕ ਪਵੇ। ਮੈਂ ਤਾਂ ਸਾਰੇ ਲੋਕਾਂ ਨੂੰ ਇਹ ਵੀ ਕਹਾਂਗਾ ਕਿ ਆਪਣੇ ਪਾਰਟੀਆਂ ਤੋਂ ਉੱਠ ਉੱਠ ਕੇ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਜਲਦ ਜਿੰਨੀ ਹੋ ਸਕੇ ਤੇ ਇਸ ਇਹਨਾਂ ਤੇ ਹਮਲਾ ਕਰਨਾ ਚਾਹੀਦਾ ਹੈ ਤੇ ਜੋ ਪੀਓਕੇ ਜਿਹੜਾ ਹੈ ਉਸ ਨੂੰ ਆਜ਼ਾਦ ਕਰਵਾ ਲੈਣਾ ਚਾਹੀਦਾ ਹੈ, ਤਾਂ ਕਿ ਜੋ ਇਹ ਇੱਕ ਅ, ਫੋੜਾ ਬਣ ਚੁੱਕਿਆ ਹੈ ਕੈਂਸਰ ਦਾ, ਉਹ ਸਦਾ ਲਈ ਖਤਮ ਕੀਤਾ ਜਾ ਸਕੇ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard T V. P S P C L ਦੇ ਵਿੱਚ ਡਿਵੀਜ਼ਨਾਂ ਦਾ ਕੋਈ ਨਿੱਜੀਕਰਨ ਨਹੀਂ ਹੋਵੇਗਾ, ਸਗੋਂ ਮਹਿਕਮੇ ਦੇ ਵਿੱਚ ਖੇਡ ਕੋਟੇ ਤਹਿਤ ਨਵੀਂ ਭਰਤੀ ਕੀਤੀ ਜਾਵੇਗੀ। ਇਹ ਐਲਾਨ ਪਟਿਆਲਾ ਪੁੱਜੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਕੀਤਾ ਗਿਆ। ਪੀਐਸਪੀਸੀਐਲ ਵੱਲੋਂ ਕਰਵਾਏ ਜਾ ਰਹੇ ਪੀਐਸਪੀਸੀਐਲ ਸਪੋਰਟਸ ਕੰਪਲੈਕਸ ਵਿਖੇ ਛਿਆਲੀਵੀਂ A I E S C B ਰੱਸਾਕੱਸੀ tournament ਦੇ ਵਿੱਚ ਪੁੱਜੇ ਬਿਜਲੀ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਖੇਡਾਂ ਦੇ ਜਜ਼ਬੇ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਮਹੱਤਵਪੂਰਨ ਕਦਮ ਸਹਿਤ Punjab State Power Corporation Limited ਜਲਦੀ ਹੀ ਖੇਡ ਕੋਟੇ ਤਹਿਤ ਨਵੀਆਂ ਭਰਤੀਆਂ ਸ਼ੁਰੂ ਕਰੇਗਾ। ਇਸ ਪਹਿਲਕਦਮੀ ਦਾ ਮਕਸਦ ਖਿਡਾਰੀਆਂ ਨੂੰ ਉਤਸ਼ਾਹਿਤ ਕਰਨਾ ਅਤੇ ਸੰਸਥਾ ਦੇ ਵਿੱਚ ਇੱਕ ਖੇਡ ਸੱਭਿਆਚਾਰ ਨੂੰ ਵਧਾਉਣਾ ਹੋਏਗਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਿਜਲੀ ਮੰਤਰੀ ਨੇ ਕਿਹਾ ਕਿ ਪੀਐਸਈਬੀ ਤਹਿਤ ਉੱਨੀ ਸੌ ਤਿਹੱਤਰ ਦੇ ਵਿੱਚ ਖੇਡ ਵਿੰਗ ਬਣਿਆ ਸੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿੰਗ ਭੰਗ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਖੇਡ ਵਿੰਗ ਨੂੰ ਮੁੜ ਤੋਂ ਬਹਾਲ ਕੀਤਾ ਗਿਆ। ਪੀਐਸਪੀਸੀਐਲ ਦੇ ਖਿਡਾਰੀਆਂ ਨੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮੱਲਾਂ ਮਾਰੀਆਂ ਨੇ। ਬਨੂੜ ਤੇ ਲਾਲੜੂ ਡਿਵੀਜ਼ਨਾਂ ਦੇ ਨਿੱਜੀਕਰਨ ਦਾ ਖਰੜਾ ਤਿਆਰ ਕਰਨ ਦੇ ਮੁਲਾਜ਼ਮਾਂ ਵਿੱਚੋਂ ਇਸ ਦਾ ਵਿਰੋਧ ਕਰਨ ਦੇ ਸਵਾਲ ਦੇ ਉੱਤੇ ਬਿਜਲੀ ਮੰਤਰੀ ਨੇ ਕਿਹਾ ਕਿ ਅਜਿਹਾ ਕੁਝ ਨਹੀਂ ਹੈ ਤੇ ਨਾ ਹੀ ਅਜਿਹਾ ਕੀਤਾ ਜਾਣਾ ਹੈ। ਉਹਨਾਂ ਕਿਹਾ ਕਿ ਮਹਿਕਮੇ ਦੇ ਕੋਲ ਆਪਣੇ ਸੀ ਐਚ ਬੀ ਕਾਮੇ ਨੇ, ਕੁਝ ਪ੍ਰਾਈਵੇਟ ਵਿਅਕਤੀਆਂ ਤੋਂ ਲਾਈਨਾਂ ਪਾਉਣ ਦਾ ਕੰਮ ਲਿਆ ਜਾਂਦਾ ਹੈ ਅਤੇ ਕਈ ਵਾਰ ਮੁਰੰਮਤ ਦੇ ਕੰਮ ਦੇ ਵਿੱਚ ਦੇਰੀ ਹੋ ਜਾਂਦੀ ਹੈ। ਇਸ ਦੇ ਵਿੱਚ ਸੁਧਾਰ ਕੀਤਾ ਜਾ ਰਿਹਾ ਹੈ।
All India Electricity Sports Control Board, ਜਿਹੜਾ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਇਲੈਕਟ੍ਰੀਸਿਟੀ ਦੇ ਬੋਰਡ ਨੇ, ਉਹਨਾਂ ਦੇ ਸਪੋਰਟਸ ਵਿੰਗ ਜਿਹੜਾ ਗੇਮਸ ਕਰਾਉਂਦਾ। ਸਾਡੇ ਹਿੱਸੇ ਇਸ ਵਾਰ ਟੱਗ ਆਫ ਵਾਰ ਦਾ ਜਿਹੜਾ ਇਵੈਂਟ ਆ, ਉਹ ਆਇਆ। ਸੋ ਅਸੀਂ ਇੱਥੇ ਦਾ ਅੱਜ ਆਯੋਜਨ ਕੀਤਾ। ਸੋ ਅਸੀਂ ਸਪੋਰਟਸ ਨੂੰ ਕਾਫੀ ਇਸ ਪੀਐਸਪੀਸੀਐਲ ਦੇ ਵਿੱਚ ਪ੍ਰਮੋਟ ਕਰ ਰਹੇ ਹਾਂ। ਉੱਨੀ ਸੌ ਤਿਹੱਤਰ ਦੇ ਵਿੱਚ ਉਦੋਂ ਪੀਐਸਈਬੀ ਸੀਗਾ, ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸ ਸਮੇਂ ਦੀ ਸਰਕਾਰ ਨੇ ਸਾਡਾ ਸਪੋਰਟਸ ਵਿੰਗ ਇਹ ਬੰਦ ਕਰ ਦਿੱਤਾ ਸੀਗਾ। ਅਸੀਂ ਦੁਬਾਰਾ ਬਾਈ ਦੇ ਵਿੱਚ ਆ ਕੇ ਇਹਨੂੰ ਰਿਵਾਈਵ ਕੀਤਾ ਔਰ ਰਿਵਾਈਵ ਕਰਨ ਤੋਂ ਬਾਅਦ ਲਗਾਤਾਰ ਜਿਹੜੇ ਸਪੋਰਟਸ ਦੇ ਇਵੈਂਟ ਹੋ ਰਹੇ ਨੇ। ਸੋ ਸਾਡੇ ਕਾਫੀ ਪੀਐਸਪੀਸੀਐਲ ਦੇ ਜਿਹੜੇ ਪਲੇਅਰਸ ਨੇ, ਉਹਨਾਂ ਕਾਫੀ ਰਾਸ਼ਟਰੀ, ਅੰਤਰਰਾਸ਼ਟਰੀ ਪੱਧਰ ਤੇ ਮੱਲਾਂ ਮਾਰੀਆਂ ਨੇ ਔਰ ਅਸੀਂ ਇਸ ਵਿਭਾਗ ਦੇ ਵਿੱਚ ਹੋਰ ਵੀ ਸੱਠ ਕੁ ਪਲੇਅਰ ਜਿਹੜੇ ਆ, ਉਹਨਾਂ ਦੀ ਨਵੀਂ ਨਿਯੁਕਤੀ ਜਿਹੜੀ ਆ ਉਹ ਕਰਨ ਜਾ ਰਹੇ ਆ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਪੋਰਟਸ ਨੂੰ ਕਾਫੀ ਬੜਾਵਾ ਦੇ ਰਹੇ ਨੇ। ਖੇਡਾਂ ਵਤਨ ਪੰਜਾਬ ਦੀਆਂ ਵੀ ਹੋਈਆਂ ਨੇ ਪੰਜਾਬ ਦੇ ਵਿੱਚ। ਇਸ ਵਾਰ ਨੌ ਸੌ ਉਨਾਸੀ ਕਰੋੜ ਦਾ ਬਜਟ ਵੀ ਜਿਹੜਾ ਉਹ ਸਪੋਰਟਸ ਵਾਸਤੇ ਪੰਜਾਬ ਸਰਕਾਰ ਨੇ ਰੱਖਿਆ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਪੀਐਸਪੀਸੀਐਲ ਦੇ ਪਲੇਅਰ ਨੇ ਜਿਹੜੇ, ਹੋਰ ਵੀ ਰਾਸ਼ਟਰੀ, ਅੰਤਰਰਾਸ਼ਟਰੀ ਪੱਧਰ ਤੇ। ਇਹੋ ਜਿਹੀ ਨਹੀਂ ਆ, ਮਤਲਬ ਕੋਈ ਵੀ ਪ੍ਰਾਈਵੇਟਾਈਜੇਸ਼ਨ ਦੀ ਗੱਲ ਜਿਹੜੀ ਨਹੀਂ, ਕੁਝ ਕੋਈ ਵੀ ਨਹੀਂ ਆ, ਉਹ ਐਵੇਂ ਅਫਵਾਹ ਜਿਹੜੀ ਆ ਜਿਹੜੀ ਆ ਗਲਤ ਹੈਗੀ ਆ। ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਡੇ ਕੋਲ ਸੀ ਐਚ ਬੀ ਕਾਮੇ ਨੇ, ਸਾਡਾ ਆਪਣਾ ਵਿਭਾਗ ਆ। ਕੁਝ ਅਸੀਂ ਜਿਹੜੇ ਪ੍ਰਾਈਵੇਟ ਬੰਦਿਆਂ ਤੋਂ ਜਿਸ ਤਰ੍ਹਾਂ ਕੁਝ ਲਾਈਨਾਂ ਵਿਛਾਉਣ ਦਾ ਕੰਮ ਜਿਹੜਾ ਉਹ ਕਰਦੇ ਆ। ਸੋ ਅਸੀਂ ਉਹਦੇ ਵਿੱਚ ਇੰਪਰੂਵਮੈਂਟ ਜਿਹੜੀ ਕਰ ਰਹੇ ਆ। ਇਹ ਆ ਕਿ ਕਈ ਵਾਰੀ ਜਿਹੜਾ ਜਿਹੜੀ ਮੇਨਟੇਨੈਂਸ ਆ, ਉਹਨੂੰ ਕਈ ਵਾਰੀ ਦੇਰੀ ਲੱਗ ਜਾਂਦੀ ਆ, ਡੇਢ ਡੇਢ ਦੋ ਦੋ ਘੰਟੇ ਵੀ ਲੱਗ ਜਾਂਦੇ ਆ। ਸੋ ਅਸੀਂ ਉਹਨੂੰ ਘਟਾਉਣ ਦੇ ਵਿੱਚ ਜ਼ਰੂਰ ਲੱਗੇ ਹੋਏ ਆ ਕਿ ਜਿਹੜੀ ਵੀ ਕੋਈ ਮੁਸ਼ਕਲ ਆਵੇ ਕੋਈ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, ਹਮਦਰਦ ਟੀਵੀ। ਸੋਮਵਾਰ ਨੂੰ ਦੇਸ਼ ਭਰ ਦੇ ਵਿੱਚ Union Public Service Commission U P S C ਦਾ ਨਤੀਜਾ ਘੋਸ਼ਿਤ ਹੋਇਆ। ਇਸ ਨਤੀਜੇ ਦੇ ਵਿੱਚ ਜਲੰਧਰ ਦੀ ਰਹਿਣ ਵਾਲੀ ਆਰੂਸ਼ੀ ਸ਼ਰਮਾ ਨੇ ਇੱਕ ਸੌ ਚੁਰਾਸੀਵਾਂ ਰੈਂਕ ਹਾਸਲ ਕਰਕੇ ਆਪਣੇ ਪਰਿਵਾਰ ਅਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਨਤੀਜੇ ਦੇ ਆਉਣ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਪਰਿਵਾਰਕ ਮੈਂਬਰ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਨੇ ਅਤੇ ਰਿਸ਼ਤੇਦਾਰਾਂ ਅਤੇ ਦੋਸਤਾਂ ਦੇ ਵੱਲੋਂ ਆਰੂਸ਼ੀ ਨੂੰ ਗੁਲਦਸਤੇ ਦੇ ਕੇ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ। ਯੂਪੀਐਸਸੀ ਦੇ ਨਤੀਜੇ ਆਉਣ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਪਰਿਵਾਰਕ ਮੈਂਬਰ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਨੇ। ਗੁਲਦਸਤਾ ਦੇ ਕੇ ਆਰੂਸ਼ੀ ਦੇ ਉਹੀ ਰਿਸ਼ਤੇਦਾਰ ਅਤੇ ਦੋਸਤ ਉਸ ਨੂੰ ਵਧਾਈ ਵੀ ਦੇਣ ਦੇ ਲਈ ਉਸ ਦੇ ਘਰ ਪਹੁੰਚ ਰਹੇ ਨੇ। ਆਰੂਸ਼ੀ ਦੇ ਪਿਤਾ ਇੱਕ ਚਾਰਟਰਡ ਅਕਾਊਂਟੈਂਟ ਵਜੋਂ ਕੰਮ ਕਰਦੇ ਨੇ। ਪਰਿਵਾਰ ਦੇ ਵਿੱਚ ਮਾਤਾ ਪਿਤਾ ਅਤੇ ਆਰੂਸ਼ੀ ਦਾ ਛੋਟਾ ਭਰਾ ਵੀ ਹੈ।
ਇਹ ਜੋ ਫੀਲਡ ਇਹਨੇ ਚੁਣਿਆ, ਇਹਨੇ ਇਹਦੀ ਖੁਦ ਸੀਗਾ ਕਿ ਮੈਂ ਇਸ ਫੀਲਡ ਵਿੱਚ ਜਾਣਾ ਹੈਗਾ। ਬਾਕੀ ਯੂ ਪੀ ਐਸ ਸੀ ਪਾਸ ਕਰਕੇ ਇਸ ਲਾਈਨ 'ਚ ਪਹੁੰਚਣਾ, ਉਹ ਤਾਂ ਚਲੋ ਦੂਰ ਦੀ ਗੱਲ ਸੀਗੀ। ਪਹਿਲੋਂ ਇਹਨੇ ਮੇਰੇ ਵਾਲੀ, ਕਿਉਂਕਿ ਮੈਂ ਚਾਹੁੰਦਾ ਸੀ ਕਿ ਮੇਰੀ ਸੀ ਬੇਟੀ ਵੀ ਸੀ ਏ ਬਣੇ, ਕਿਉਂਕਿ ਹਰ ਕਿਸੇ ਨੂੰ ਇੱਛਾ ਹੁੰਦੀ ਹੈ ਕਿ ਇੱਕ ਐਜ਼ ਅ ਪ੍ਰੋਫੈਸ਼ਨਲ ਕਿ ਮੈਂ।